ਮਹਿਤਪੁਰ ਤੋਂ ਅੱਗੇ ਦਾ ਇਹ ਉਹ ਇਲਾਕਾ ਆ ਜਿੱਥੋਂ ਕਿ ਬੰਨ ਅਠਾਸੀ ਦੇ ਵਿੱਚ ਟੁੱਟਿਆ ਸੀਗਾ।
ਕਿਸਾਨ ਆਗੂ ਪੰਦਰਾਂ ਤੋਂ ਵੀਹ ਜਿਹੜੇ ਮੁੰਡੇ ਆ, ਉਹਨਾਂ ਦਾ ਕੰਮ ਜਿਹੜਾ ਇੱਥੇ ਬੋਲਦਾ।
ਹਾਂ,
ਸਾਹਮਣੇ ਦੋ ਤੋਂ ਤਿੰਨ ਖੇਤ ਦੀ ਲੰਬਾਈ ਜਿਹੜੀ ਆ, ਇਹਨੇ ਥਾਂ 'ਚ ਹੀ ਖਤਰਾ ਵਾ, ਪਿੱਛੇ ਬੜੇ ਆਰਾਮ ਨਾਲ ਚੱਲਦਾ ਆ।
ਅੱਛਾ ਜੀ, ਅੱਛਾ ਜੀ,
ਤੀਹ ਪੈਂਤੀ ਸਾਲ ਪੁਰਾਣੀ ਨੋਚ ਆ ਜਿਹੜੀ ਜਿਹੜੀ ਕੱਲ ਹਿੱਲੀ ਆ, ਇੱਥੇ ਵੀ ਢਾਹ ਲੱਗ ਕੇ ਹਿੱਲ ਗਈ ਥੱਲਿਓ, ਜਾਲ ਪੁਰਾਣਾ ਹੋ ਗਿਆ।
ਜਿਹੜੀ ਆ ਆ ਵਾਲੀ, ਓਕੇ।
ਏਡੀ ਜਲਦੀ ਨੋਚ ਨਹੀਂ ਜਾਂਦੀ, ਨੋਚਾਂ ਦਾ ਪ੍ਰਬੰਧ ਹੋ ਜਾਏ।
ਕਿਉਂਕਿ ਅਗਲੇ ਆਉਣ ਵਾਲੇ ਅੜਤਾਲੀ ਕੁ ਘੰਟੇ ਕਹਿ ਰਿਹਾ ਨਾ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਆ ਤੇ ਇਹਨਾਂ ਬੰਨਾਂ ਦੀ ਰਾਖੀ ਕਰਨੀ ਪੈਣੀ ਆ। ਸੋ
ਕੱਲ ਬੀਬੀ ਐਮਐਲਏ ਸਾਹਿਬ ਆਈ ਸੀ ਤੇ ਉਹਨਾਂ ਕਿਹਾ ਵੀ ਇੱਕ ਜੇਸੀਬੀ, ਇੱਕ ਇੱਥੇ ਟੈਂਟ ਲੱਗੂਗਾ, ਹੋਰ ਸਮਾਨ, ਜਨਰੇਟਰ, ਸਾਰਾ ਲਾਈਟ ਲੂਟ ਦਾ ਪ੍ਰਬੰਧ ਹੋਊਗਾ। ਅੱਜ ਜਦੋਂ ਦੁਬਾਰਾ ਦੁਬਾਰਾ ਆਈ ਤਾਂ ਉਹਨੂੰ ਪੁੱਛਿਆ ਵੀ ਤੁਹਾਡਾ ਕੱਲ ਵਾਲਾ ਸਮਾਨ ਕਿੱਥੇ ਆ? ਉਹਨਾਂ ਇਹ ਬੋਲਿਆ ਕੋਈ ਸ਼ਰਮ ਕਰੋ। ਉਹਨਾਂ ਦਾ ਬਿਲਕੁਲ ਪ੍ਰਬੰਧ ਹੈ ਨਹੀਂ, ਸਗੋਂ ਜੇ ਉਹਨਾਂ ਨੂੰ ਕੋਈ ਸਵਾਲ ਕਰਦਾ ਆ ਤੇ ਅੱਗੋਂ ਉਲਟ ਬੋਲਦੇ ਆ।
ਤਾਂ ਸਤਲੁਜ ਦਰਿਆ ਦੇ ਕੰਢੇ ਆਏ ਆ, ਪਾਣੀ ਦਾ ਵਹਾਅ ਸਭ ਤੋਂ ਪਹਿਲਾਂ ਚੈੱਕ ਕਰ ਲਓ ਯਾਰ। ਇਲਾਕਾ ਦੱਸਦੇ ਆ ਕਿ ਪਰਲੇ ਬੰਨੇ ਲੁਧਿਆਣਾ ਆ, ਪਰ ਆ ਵੀ ਜਿਹੜਾ ਪਿੰਡ ਆ ਇਧਰਲੇ ਬੰਨੇ, ਇਹ ਵੀ ਲੁਧਿਆਣੇ 'ਚ ਪੈਂਦਾ। ਉਹ ਇਹ ਕੰਨੀਆਂ ਪਿੰਡ ਆ, ਠੀਕ ਆ, ਤੇ ਪੈਂਦੀਆਂ ਲੁਧਿਆਣੇ 'ਚ ਆ, ਪਰ ਇੱਧਰ ਜਲੰਧਰ ਵਾਲ ਨਾਲ ਲੱਗ ਜਾਂਦੀਆਂ। ਹੁਣ ਪਾਣੀ ਦਾ ਵਹਾਅ ਜਿਹੜਾ ਤੁਸੀਂ ਚੈੱਕ ਕਰ ਸਕਦੇ ਆ, ਇੱਥੇ ਸੰਗਤ ਲੱਗੀ ਹੋਈ ਆ। ਫਿਕਰ ਪਿਆ ਆ ਕਿ ਜੇ ਰੱਬ ਨਾ ਕਰੇ ਇੱਥੋਂ ਕੋਈ ਸਮੱਸਿਆ ਆਉਂਦੀ ਆ ਤੇ ਗਾਂਹ ਮਹਿਤਪੁਰ, ਇੱਧਰ ਸੰਗੋਵਾਲ, ਮਹਿਤਪੁਰ ਤੇ ਇੱਧਰ ਸ਼ਾਹਕੋਟ ਦਾ ਇਲਾਕਾ ਜਿਹੜਾ ਜਲੰਧਰ 'ਚ ਪੈਂਦਾ, ਉਹਨੂੰ ਮਾਰ ਪੈ ਸਕਦੀ ਆ। ਤੇ ਜੇ ਉਹ ਮਾਰ ਪੈਂਦੀ ਆ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਣਾ। ਪਾਣੀ ਦੀ ਸਪੀਡ ਹਜੇ ਵੀ ਚੈੱਕ ਕਰ ਲਓ। ਤੇ ਅੱਜ ਤਿੰਨ ਤਰੀਕ ਤਿੰਨ ਤਰੀਕ ਨੂੰ ਇਹ ਵਾਰਨਿੰਗ ਦਿੱਤੀ ਜਾ ਚੁੱਕੀ ਆ ਕਿ ਹਜੇ ਆਉਣ ਵਾਲੇ ਅੜਤਾਲੀ ਘੰਟੇ ਬਹੁਤ ਜ਼ਿਆਦਾ ਜਿਹੜੇ ਨਾਜ਼ੁਕ ਨੇ ਤੇ ਸਾਨੂੰ ਉਹਦੇ 'ਚ ਸਤਰਕ ਰਹਿਣ ਦੀ ਲੋੜ ਆ।
ਤਿੰਨ ਤਰੀਕ, ਤਿੰਨ ਸਤੰਬਰ।
ਤੇ ਬੰਨਾਂ ਦੀ ਰਾਖੀ ਜਿਹੜੇ ਵੀਰ ਕਰ ਰਹੇ ਆ, ਜਿਹੜੀਆਂ ਮਾਤਾਵਾਂ ਵਿਚਾਰੀਆਂ ਦਿਨ ਰਾਤ ਸੇਵਾ ਕਰ ਰਹੀਆਂ ਆ, ਧੰਨ ਆ ਇਹ ਲੋਕ ਵਿਚਾਰੇ ਜਿਹੜੇ ਆਪਣੇ ਹੀ ਆਪੇ ਹੀ ਲੱਗੇ ਹੋਏ ਆ ਇਸ ਕੰਮ ਨੂੰ।
ਇਹ ਭਾਜੀ ਪਿੰਡ ਖਹਿਰਾ ਪੈ ਜਾਂਦਾ, ਖਹਿਰਾ ਮਸ਼ਤਰਕਾ, ਸਿੰਘਪੁਰ ਪਿੰਡ ਪੈ ਜਾਂਦਾ, ਉਦੋਂ ਅੱਗੇ ਨਾਲ ਹੀ ਇਹ ਬਾਲੋ ਕੀ ਆ, ਲੋਹਗੜ੍ਹ ਆ ਜਾਂਦਾ, ਇੱਧਰ ਨੂੰ ਬਾਕਰ ਦੀਆਂ ਛੰਨਾ, ਪਿੰਡ ਕਾਫੀ ਚਾਰ ਪੰਜ ਪਿੰਡ ਪੈ ਜਾਂਦੇ ਆ।
ਜੀ। ਹੂੰ ਹੂੰ
ਮੋਹਰੇ ਅੱਗੇ ਝੁੱਗੀਆਂ ਆ ਜਾਂਦਾ, ਝੁੱਗੀਆਂ ਦੇ ਨਾਲ ਹੀ ਪਰੇ ਉਦੋਂ ਵਾਲਿਆ। ਇਹ ਦਰਿਆ ਦੀ ਮਾਰ ਇੱਧਰ ਨੂੰ ਸਾਰੇ ਪਿੰਡਾਂ ਤੱਕ ਹੀ ਹੈ ਜੀ, ਸ਼ਾਹਕੋਟ ਦੇ।
ਸ਼ਾਹਕੋਟ ਵਗੈਰਾ ਨੂੰ ਵੀ ਪੈਣੀ ਆ।
ਹਾਂ ਬਿਲਕੁਲ, ਕੋਈ ਨਾ ਕੋਈ ਕੋਈ ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਇਹ ਕਾਫੀ ਪਿੰਡਾਂ ਨੂੰ ਇਸ ਚੀਜ਼ ਦੀ ਮਾਰ ਪੈ ਸਕਦੀ ਹੈ।
ਹੂੰ
ਤੇ ਸੰਗਤ ਕਾਫੀ ਦਿਨਾਂ ਦੀ ਲੱਗੀ ਹੋਈ ਆ, ਇਹਨੂੰ ਹੋ ਗਿਆ ਮੈਨੂੰ ਲੱਗਦਾ ਹਫ਼ਤਾ ਹੀ ਲੱਗੇ।
ਹੂੰ
ਸੰਗਤ ਆਪਣੇ ਲੈਵਲ ਤੇ ਆਪਣੇ ਆਪ ਹੀ ਕਰ ਰਹੇ ਆ ਜੋ ਕੁਝ ਵੀ ਜਿੰਨਾ ਕੁ ਬਣ ਪਾਉਂਦਾ, ਵੀ ਬੰਨ ਦੀ ਰੱਖਿਆ ਕਰ ਰਹੇ ਆ ਜਿੰਨੀ ਕੁ ਕਰ ਸਕਦੇ ਆ।
ਹੂੰ ਹੂੰ
ਸੋ ਇਸ ਲਈ ਹਾਲੇ ਤੇ ਹਾਲ ਦੀ ਘੜੀ ਸਿਚੁਏਸ਼ਨ ਅੰਡਰ ਕੰਟਰੋਲ ਹੈਗੀ ਆ, ਪਰ ਜੇ ਹੁਣ ਅੱਗੇ ਹੋਰ ਜ਼ਿਆਦਾ ਪਾਣੀ ਨਾ ਆਵੇ ਤਾਂ ਬਾਕੀ ਕੁਝ ਕਹਿ ਨਹੀਂ ਸਕਦੇ ਆਉਣ ਵਾਲੇ ਟਾਈਮ ਦਾ।
ਜੀ ਤੁਸੀਂ ਅਠਾਸੀ ਦਾ ਹੜ੍ਹ ਵੇਖਿਆ ਆ?
ਵੇਖਿਆ ਜੀ, ਵੇਖ। ਮੈਂ ਕਿਹਾ ਜੀ ਆਹ ਜਿਹੜਾ ਬੰਨ ਆ ਨਾਲ ਦੀ ਲੱਗਾ ਨਾ, ਇਹ ਨਾ ਨਾ ਲੱਗਾ ਹੋਵੇ, ਹਾਂਜੀ, ਤੇ ਸਾਡੇ ਖੇਤਾਂ 'ਚ ਤਾਂ ਪਾਣੀ ਨਹੀਂ ਨਾਲ ਦੀ ਲੰਘ ਜਾਂਦਾ।
ਹਾਂਜੀ, ਆਹ ਵਾਲਾ।
ਵਹਿਣ ਬਣਾਏ ਹੋਏ ਆ, ਜਿੱਦਾਂ ਆਹ ਨਹਿਰਾਂ ਚੱਲਦੀਆਂ ਆ ਇੱਦਾਂ ਦੀਆਂ।
ਅੱਛਾ ਜੀ, ਅੱਛਾ ਜੀ, ਵਿੱਚ ਖੇਤੀ ਆ।
ਯਾਨੀ ਕਿ ਵਿੱਚ ਦਰਿਆ ਦੇ ਹਨਾ।
ਦਰਿਆ ਦੇ।
ਹਾਂ, ਮਤਲਬ ਆ ਵੀ ਜਿਹੜੇ ਕੰਮ ਆ ਇਹ ਵੀ ਲੋਕ ਕਰ ਲੈਂਦੇ ਨੇ, ਪਰ ਇਹ ਵੀ ਨੁਕਸਾਨਦੇਹ ਆ ਯਾਰ।
ਆਹ ਦਰਿਆ ਦੀਂਦਾ ਜਾਂ ਪਾਣੀ ਆ ਉਹ ਤਾਂ। ਉਹ ਸਾਹਮਣਾ ਨਹੀਂ, ਉਹ ਸਾਹਮਣਾ ਬੰਨ ਦਿਖਾ ਦਿਓ, ਪਰਲਾ ਬੰਨ ਉਹ ਦੇਖੋ ਸਾਹਮਣੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਇਹ ਇਹ ਜਿਹੜੀ ਚੀਜ਼ ਆ ਇਹ ਖਤਰਨਾਕ ਆ, ਤੇ ਇਹੋ ਜਿਹੀਆਂ ਚੀਜ਼ਾਂ ਤੋਂ ਵੀ ਲੋਕਾਂ ਨੂੰ ਵੀ ਪਿੱਛੇ ਹਟਣਾ ਚਾਹੀਦਾ ਨਾ।
ਦਰਿਆ ਦਰਿਆ ਦੇ ਵਿੱਚ ਇਹ ਵੀ ਖੇਤੀਬਾੜੀ
ਸਾਰਾ ਦੋਸ਼ ਆਪਾਂ ਆਪਾਂ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਹੀ ਕੱਢੀ ਜਾਈਏ ਵੀ ਸਰਕਾਰਾਂ ਗਲਤ ਆ ਜੀ, ਇਹ ਉਹ, ਇਹਨਾਂ ਦੇ ਵਜ੍ਹਾ ਕਰਕੇ ਹੜ੍ਹ ਆ ਗਏ।
ਇਦਾਂ ਗੱਲ ਇਦਾਂ ਗੱਲ ਜਾਊਗੀ ਫੇਰ ਪਤਾ ਲੱਗੂਗਾ।
ਇਹ ਇਹ ਜਿਹੜੇ ਸਾਡੀਆਂ ਗਲਤੀਆਂ ਲੋਕਾਂ ਦੀਆਂ, ਉਹਨੂੰ ਕੌਣ ਗਿਣੂਗਾ, ਮੈਨੂੰ ਇਹ ਨਹੀਂ ਪਤਾ ਹਨਾ। ਉਹ ਵੀ ਗਿਣ ਲੈਣਾ ਚਾਹੀਦਾ ਵੀ ਇਦਾਂ ਅਸੀਂ ਦਰਿਆਵਾਂ ਦੇ ਜਿਹੜਾ ਵਿੱਚ ਵੜ ਕੇ ਬੈਠ ਗਏ ਆ, ਉਹ ਵੀ ਬਹੁਤ ਨੁਕਸਾਨਦੇਹ ਆ, ਵੀ ਅਸੀਂ ਵੀ ਥੋੜੇ ਇਮਾਨਦਾਰ ਹੋ ਜਾਈਏ ਤੇ ਚੰਗੀ ਗੱਲ ਆ ਮੇਰੇ ਖਿਆਲ ਨਾਲ। ਬੰਨ੍ਹ ਦੇ ਉੱਤੇ ਜਿਹੜੀ ਸੰਗਤ ਸੇਵਾ ਕਰ ਰਹੀ ਆ, ਉਸ ਸੰਗਤ ਦੇ ਵਿੱਚੋਂ ਇੱਕ ਬਾਈ ਹੁਣੀ ਸਰਦਾਰ ਕੇਵਲ ਸਿੰਘ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਆ। ਤੇ ਬਾਈ ਜੀ, ਤੁਹਾਨੂੰ ਇਸ ਬੰਨ੍ਹ ਦੇ ਉੱਤੇ ਕੀ ਸਮੱਸਿਆ ਆਉਂਦੀ ਆ, ਮਸਲਾ ਕੀ ਆ ਤੁਹਾਡਾ?
ਦੋ ਦਿਨ ਤੋਂ ਇੱਥੇ ਸਾਡੇ ਜਿਹੜੇ ਜ਼ਿਮੀਂਦਾਰ ਕਿਸਾਨ ਆਗੂ, ਗਰੀਬ ਤਬਕਾ ਵੀ ਨਾਲ ਸਾਥ ਦਿੰਦਾ, ਪਰ ਉਹ ਘੱਟ ਦਿੰਦਾ।
ਹਾਂ ਹੂੰ
ਕਿਸਾਨ ਆਗੂ ਪੰਦਰਾਂ ਤੋਂ ਵੀਹ ਜਿਹੜੇ ਮੁੰਡੇ ਆ, ਉਹਨਾਂ ਦਾ ਕੰਮ ਜਿਹੜਾ ਇੱਥੇ ਬੋਲਦਾ।
ਹਾਂ ਓਕੇ।
ਕੱਲ ਬੀਬੀ ਸਰਬਜੀਤ ਕੌਰ ਮਣੂਗੇ, ਇਹ ਦੋ ਤਿੰਨ ਘੰਟੇ ਰਹਿ ਗਏ ਇੱਥੇ ਗਾਰੇ 'ਚ ਫੋਟੋ ਫੂਟੋ ਕਰਾ ਕੇ ਵਾਪਸ ਚਲੇ ਗਈ।
ਅੱਛਾ ਜੀ,
ਮੈਂ ਕੈਂਪ ਖੜਾ ਕਰ ਦੇਣਾ, ਤੁਹਾਨੂੰ ਜੋ ਚਾਹੀਦਾ ਉਹ ਮਿਲ ਜੂ। ਮਸ਼ੀਨ ਆਈ, ਉਹ ਦੋ ਘੰਟੇ ਲਾ ਕੇ ਉਹ ਵਾਪਸ ਭੱਜ ਗਈ।
ਓਕੇ।
ਹੁਣ ਡੀਸੀ ਆ ਇੱਥੇ, ਸਵਾਲ ਜਵਾਬ ਹੋਏ ਕਾਫੀ ਤੁਹਾਡੇ ਆਉਣ ਤੋਂ ਪਹਿਲਾਂ। ਪ੍ਰਬੰਧ ਇੱਥੇ ਪ੍ਰਸ਼ਾਸਨ ਦਾ ਬਿਲਕੁਲ ਹੈ ਨਹੀਂ, ਸਰਕਾਰ ਫੇਲ ਇਸ ਚੀਜ਼ ਦੇ ਹੜ੍ਹਾਂ ਨੂੰ ਲੈ ਕੇ।
ਹੂੰ
ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੀ ਸਮੁੱਚੀ ਟੀਮ ਜਲੰਧਰ ਜ਼ਿਲ੍ਹੇ ਦੀ ਇਹ ਅੱਜ ਇੱਥੇ ਹਾਜ਼ਰ ਆ ਦੋ ਦਿਨ ਤੋਂ। ਜੋ ਵੀ ਤਿਲ ਫੁੱਲ ਜਿੰਨੀ ਜੋਗੇ ਹੈਗੇ ਆ, ਆ ਸਾਰੇ ਯੂਨੀਅਨ ਦੇ ਅਹੁਦੇਦਾਰ ਵਰਕਰ ਆ ਸਾਡੇ, ਸਾਰੇ ਸਮੁੱਚੀ ਟੀਮ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਜਿੰਨੀ ਜੋਗੇ ਹੈਗੇ।
ਹੂੰ
ਕੱਲ ਲੰਗਰ, ਖਾਣ ਪੀਣ ਦਾ, ਚਾਹ ਦਾ ਪ੍ਰੋਗਰਾਮ। ਚਲੋ ਇੱਕ ਸੰਸਥਾ ਆਈ ਗੁਰਚਰਨ ਸਿੰਘ ਗਰੇਵਾਲ, ਉਹ ਲੰਗਰ ਦੀ ਸੁਵਿਧਾ ਇੱਥੇ ਸੰਗਤ ਨੂੰ ਛਕਾ ਕੇ ਗਏ। ਫਿਰ ਇੱਕ ਨਕੋਦਰ ਤੋਂ ਟੀਮ ਆਈ ਸਮਾਜ ਸੇਵੀ ਮਰਾਸ਼ਾ ਡੇਰੇ ਤੋਂ, ਉੱਥੋਂ ਲੰਗਰ ਅੱਜ ਫੇਰ ਆਉਣ ਡਿਆ।
ਬਾਬਾ ਮਹਾਰਾਜ ਸ਼ਾਹ ਡੇਰਾ, ਹਾਂ, ਓਕੇ
ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਵੀ।
ਓਕੇ।
ਸੰਗਤ ਸਰਕਾਰਾਂ ਤੋਂ ਬਾਹਰੇ ਸੇਵਾ ਇੰਨੀ ਕੁ ਕਰੀ ਜਾਂਦੀ ਆ, ਖਾਣ ਪੀਣ ਵੱਲੋਂ ਕੋਈ ਕਮੀ ਨਹੀਂ ਹੈਗੀ।
ਹੂੰ
ਸਿਰਫ ਤੇ ਸਿਰਫ ਇੱਥੇ ਕੋਈ ਜ਼ਿਆਦਾ ਬਹੁਤਾ ਪ੍ਰਸ਼ਾਸਨ ਦੀ ਲੋੜ ਇਹ ਆ ਵੀ ਆ ਜਿਹੜਾ ਸੰਗਤ ਕੰਮ ਕਰਦੀ ਆ, ਦੇਖ ਲਓ ਇੱਧਰ ਨੂੰ, ਇੱਥੇ ਢਾਹ ਦਾ ਦੋ ਤੋਂ ਤਿੰਨ ਕਿੱਲੇ ਜਿਹੜਾ ਵਾਇਆ, ਇਹਨਾਂ ਪੰਜਾਹ ਤੋਂ ਸੱਠ ਪਿੰਡ ਜਿਹੜੇ ਇਹ ਸੜ ਦੀ ਮਾਰ ਹੇਠ ਆਉਣਗੇ ਜੇ ਇੱਥੋਂ ਰੁੜ ਜਾਂਦੀ ਆ, ਜੇ ਕੋਈ ਸਰਕਾਰ ਪ੍ਰਬੰਧ ਨਹੀਂ ਕਰਦੀ।
ਦਿਖਾਈਏ। ਹੂੰ
ਕਿਸਾਨ ਆਗੂ ਜਿੰਨੀ ਜੋਗੇ ਹੈਗੇ ਆ, ਆਪਦੀਆਂ ਫਸਲਾਂ ਬਚਾਉਣ ਦੀ ਖਾਤਰ ਆਪਦੇ ਘਰ ਬਾਹਰ ਇਹ ਜਿਹੜਾ ਜ਼ੋਰ ਲੱਗਾ ਹਰ ਰਾਤ ਦਿਨ, ਰਾਤ ਵੀ ਇੱਥੇ ਇਹ ਮੁੰਡੇ ਸਾਰੇ ਜਨਰੇਟਰ ਸਾਰਾ ਕੁਝ ਇੱਥੇ ਇੰਤਜ਼ਾਮ ਹੀ। ਹੁਣ ਫੇਰ ਅੱਜ ਕੋਈ ਤੰਬੂ ਦਾ ਇੰਤਜ਼ਾਮ ਟਰਾਲੀ ਟਰੂਲੀ ਲਾਣਗੇ, ਇਹ ਜੀ ਸੁਵਿਧਾ ਕਰਦੇ ਪਏ।
ਇੱਥੋਂ ਜ਼ਿਆਦਾ ਇਹਦੀ ਢਾਹ ਵੱਜਦੀ ਆਪਾਂ ਨੂੰ ਕਿੱਥੋਂ ਕੁ ਵੱਜਦੀ ਹੈ ਜਿਹੜੀ?
ਆਹ ਸਾਹਮਣੇ ਦੋ ਤੋਂ ਤਿੰਨ ਖੇਤ ਦੀ ਲੰਬਾਈ ਜਿਹੜੀ ਆ, ਇਹਨੇ ਥਾਂ ਜੀ ਖਤਰਾ ਵਾ, ਪਿੱਛੇ ਬੜੇ ਆਰਾਮ ਨਾਲ ਚੱਲਦਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ
ਉਧਰ ਪਿੱਛੇ ਕੁਛ ਹੈਗਾ ਸੰਗੋਵਾਲ ਪਿੰਡ ਪਵਾਦੜੇ ਦੇ ਲਾਗੇ, ਇਸੇ ਦਰਿਆ ਦੀ ਮਾਰ ਇੱਕ ਉੱਥੇ ਆ।
ਜੀ।
ਇੱਕ ਪਿੰਡ ਛੋਲਿਆਂ ਦੇ ਵਿੱਚ ਆ, ਇਦਾਂ ਹੀ ਇੱਕ ਆਪਣੇ ਹਲਕੇ ਦਾ ਇੱਕ ਸ਼ਾਹਕੋਟ ਦਾ ਪਿੰਡ ਬਾਊਪੁਰ ਉੱਥੇ ਆ।
ਹੂੰ ਹਾਂ,
ਇਹ ਤਿੰਨ ਕੁ ਜਗ੍ਹਾ, ਚਾਰ ਜਗ੍ਹਾ ਢਾਹ ਜਿਹੜੀ ਆ ਦਰਿਆ ਦੀ ਮਾਰ ਹੇਠ ਆਏ ਹੋਏ ਆ ਲੋਕ। ਜੇ ਪਾਣੀ ਦਾ ਵਾਧਾ ਪੱਧਰ ਵਧੇ ਤਾਂ ਫਿਰ ਨੁਕਸਾਨ ਹੋ ਸਕਦਾ, ਅਦਰਵਾਈਜ਼ ਇੰਨੇ ਪਾਣੀ ਨਾਲ ਚਲੋ ਪਰਮਾਤਮਾ ਦਾ ਛਾਇਆ ਉੱਪਰ ਹੋਵੇ ਨਾ ਤੇ ਵਾਲ ਵਿੰਗਾ ਨਹੀਂ ਹੁੰਦਾ। ਜਨਤਾ ਦੇ ਸਹਿਯੋਗ ਨਾਲ ਕੰਮ ਜਿਹੜਾ ਚੱਲਣਾ ਹੁੰਦਾ ਇਹਨਾਂ ਦਿਨਾਂ 'ਚ, ਪੱਥਰ ਦਾ ਕੰਮ ਜਿਹੜਾ ਚੱਲਣਾ ਐਸੇ ਟਾਈਮ 'ਚ ਚੱਲਣਾ।
ਓਕੇ
ਸੁੱਕੇ ਪਾਣੀ 'ਚ ਨਹੀਂ ਇੱਥੇ ਪੱਥਰ ਨੇ ਕੰਮ ਕਰਨਾ, ਇੱਥੇ ਢਾਹ ਲੱਗਣੀ ਹੈ, ਢਾਹ ਦੇ ਨਾਲ ਪੱਥਰ ਥੱਲੇ ਜਾਣਾ, ਇਹ ਨੋਚਾਂ ਫੇਰ ਬਣਦੀਆਂ ਵਾ।
ਓਕੇ ਜੀ, ਓਕੇ ਜੀ,
ਸੁੱਕੇ ਅੰਬਰ ਪੱਥਰ ਉੱਤੇ ਲਾ ਦੇਣਗੇ, ਇਹਨਾਂ ਡਾਮਾਂ 'ਚ ਫੇਰ ਰੁੜ ਜਾਣੇ।
ਠੀਕ ਹੈ ਜੀ।
ਆਹ ਤੀਹ ਪੈਂਤੀ ਸਾਲ ਪੁਰਾਣੀ ਨੋਚ ਆ ਜਿਹੜੀ ਜਿਹੜੀ ਕੱਲ ਹਿੱਲੀ ਆ, ਇੱਥੇ ਵੀ ਢਾਹ ਲੱਗ ਕੇ ਹਿੱਲ ਗਈ ਥੱਲਿਓ, ਜਾਲ ਪੁਰਾਣਾ ਹੋ ਗਿਆ।
ਜਿਹੜੀ ਆ ਆ ਵਾਲੀ। ਓਕੇ
ਏਡੀ ਜਲਦੀ ਨੋਚ ਨਹੀਂ ਜਾਂਦੀ, ਨੋਚਾਂ ਦਾ ਪ੍ਰਬੰਧ ਹੋ ਜਾਏ। ਇਸ ਅਕਾਲੀ ਦਲ ਦੀ ਸਰਕਾਰ ਤੋਂ ਬਾਅਦ ਇਹ ਸਰਕਾਰ ਨੇ ਇੱਥੇ ਪੱਥਰ ਨਹੀਂ ਮੁਹੱਈਆ ਕਰਾ ਕੇ ਦਿੱਤਾ, ਕੋਈ ਪ੍ਰਬੰਧ ਨਹੀਂ। ਹੁਣ ਆ ਬੋਰੇ ਆ ਉਹ ਸੀਮੈਂਟ ਵਾਲੇ ਪਏ ਉੱਤੇ, ਉਹ ਦਿਹਾੜੀ ਡੰਗ ਕੱਢਣਾ, ਉਹ ਜਾਲ ਖਿੱਲਰ ਜਾਣਾ, ਉਹ ਮਿਹਨਤ ਜਿਹੜੀ ਉਹ ਕੋਈ ਫਲ ਨਹੀਂ ਲਿਆਊਗੀ ਉਹਦਾ, ਉਹਦਾ ਕੋਈ ਇੰਨਾ ਮਾਇਨੇ ਨਹੀਂ ਰੱਖਦੀ ਉਹ ਚੀਜ਼।
ਓਕੇ ਅੱਛਾ ਜੀ।
ਦਰਖਤ ਜਿਹੜੇ ਆ ਇਹ ਢਾਹ ਦੀ ਰੋਕਥਾਮ ਲਾਉਂਦੇ ਆ, ਦੋ ਦਿਨ ਰੋਕ ਲਾ ਛੱਡੀ ਦਰਖਤਾਂ ਦੇ।
ਹੂੰ
ਕੱਲ੍ਹ ਵੀ ਅਸੀਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੀ ਟੀਮ ਸਵੇਰ ਤੋਂ ਇੱਥੇ ਆਣ ਕੇ ਅਸੀਂ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਵੀ ਅਸੀਂ ਨਾਲ ਆ, ਜਿੱਥੋਂ ਲਿਆਉਣੇ ਆ ਅਸੀਂ ਤੁਹਾਡੇ ਨਾਲ ਚੱਲਾਂਗੇ।
ਹੂੰ
ਪ੍ਰਸ਼ਾਸਨ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ ਆਪਣੀ ਟੀਮ ਵੱਲੋਂ। ਅਸੀਂ ਇਸੇ ਕਰਕੇ ਖੜੇ ਵੀ ਦਰਖਤ ਜਾਂ ਰੋਕੂਗਾ, ਕੋਲ ਹੋ ਕੇ ਵਢਾਵਾਂਗੇ। ਜਸਵੰਤ ਸਿੰਘ ਜੀ ਲੋਹਗੜ੍ਹ, ਇਹ ਸਾਡੇ ਜਲੰਧਰ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਨੇ।
ਅੱਛਾ ਜੀ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੱਸ ਹੀ ਦਿੱਤਾ ਵੀ ਜੋ ਕੱਲ ਪ੍ਰਸ਼ਾਸਨ ਦਾ ਪ੍ਰਬੰਧ ਹੈ ਨਹੀਂ। ਕੱਲ ਬੀਬੀ ਐਮਐਲਏ ਸਾਹਿਬ ਆਈ ਸੀ ਤੇ ਉਹਨਾਂ ਕਿਹਾ ਵੀ ਇੱਕ ਜੇਸੀਬੀ, ਇੱਕ ਇੱਥੇ ਟੈਂਟ ਲੱਗੂਗਾ, ਹੋਰ ਸਮਾਨ, ਜਨਰੇਟਰ, ਸਾਰਾ ਲਾਈਟ ਲੂਟ ਦਾ ਪ੍ਰਬੰਧ ਹੋਊਗਾ।
ਹੂੰ
ਅੱਜ ਜਦੋਂ ਦੁਬਾਰਾ ਦੁਬਾਰਾ ਆਈ ਤਾਂ ਉਹਨੂੰ ਪੁੱਛਿਆ ਵੀ ਤੁਹਾਡਾ ਕੱਲ ਵਾਲਾ ਸਮਾਨ ਕਿੱਥੇ ਆ? ਉਹਨਾਂ ਇਹ ਬੋਲਿਆ ਕੋਈ ਸ਼ਰਮ ਕਰੋ। ਇਹ ਲਫ਼ਜ਼ ਬੋਲਿਆ ਉਹਨਾਂ ਵੀ ਕੋਈ ਸ਼ਰਮ ਕਰੋ। ਤੇ ਫਿਰ ਅਸੀਂ ਵੀ ਉਹਨਾਂ ਨੂੰ ਜੋ ਕੁਝ ਕਹਿਣਾ ਸੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸਮਾਨ ਕੱਲ ਵਾਲਾ ਵਿਖਾ ਦਿਓ ਤੇ ਫਿਰ ਤੁਸੀਂ ਕਰਿਓ ਗੱਲ। ਉਹਨਾਂ ਦਾ ਬਿਲਕੁਲ ਪ੍ਰਬੰਧ ਹੈ ਨਹੀਂ, ਸਗੋਂ ਜੇ ਉਹਨਾਂ ਨੂੰ ਕੋਈ ਸਵਾਲ ਕਰਦਾ ਆ ਤੇ ਅੱਗੋਂ ਉਲਟ ਬੋਲਦੇ ਆ। ਆ ਸਾਡੇ ਪ੍ਰਧਾਨ ਸਾਹਿਬ ਆਪਦਾ ਦੱਸਣਗੇ ਵਿਚਾਰ।
ਮੈਂ ਸਾਥੀ major Singh, state committee member, Jamhoori Kisan Sabha Punjab. ਅਸੀਂ ਅੱਜ ਛਪੰਜਾ ਬੁਰਜ ਤੇ ਖੜੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਦੀ ਅਰਦਾਸ ਕਰਦੇ ਹਾਂ, ਜਿਹੜਾ ਇਲਾਕਾ ਡੁੱਬਿਆ ਉਹ ਸਾਰੇ ਤੰਦਰੁਸਤ ਰਹਿਣ, ਬੰਦੇ ਜਿੰਨੇ ਵੀ ਹੈਗੇ ਇੱਥੇ ਕੋਈ ਸੇਵਾ ਕਰ ਰਿਹਾ ਵੀ ਤੰਦਰੁਸਤ ਰਹਿਣ। ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਮੂਹਰੇ, ਉਹਨਾਂ ਨੂੰ ਕੋਈ ਆਣ ਨਾ ਆਵੇ, ਕੋਈ ਤਕਲੀਫ ਨਾ ਆਵੇ। ਇੱਥੇ ਜਿਹੜਾ ਸਤਲੁਜ ਦਰਿਆ ਦੇ ਖੜੇ ਸੀ ਸਾਰੇ ਸਾਥੀ ਕੇਵਲ ਸਿੰਘ ਜੀ, ਜਸਵੰਤ ਸਿੰਘ ਜੀ, ਸਾਥੀ ਸਰਪੰਚ ਸਾਹਿਬ ਖੜੇ ਨਾਲ ਸਾਡੇ, ਤੇ ਚੰਦ ਜੀ ਖੜੇ ਆ, ਬਿੰਦਰ ਜੀ ਖੜੇ ਆ, ਸਾਰੇ ਸਾਥੀ ਕੰਮ ਕਰਦੇ ਆ। ਇਹਨਾਂ ਸਾਡੇ ਲੋਕਾਂ ਨੇ ਆਪ ਮਿਹਨਤ ਕੀਤੀ, ਇੱਥੇ ਦਰਖਤ ਪੱਟ ਕੇ ਆਪ ਰੱਖੇ ਆ, ਢਾਹ ਲੱਗਦੀ ਰੋਕੀ ਇੱਥੋਂ।
ਜਦ ਕਿ ਇਹ ਕੰਮ ਪ੍ਰਸ਼ਾਸਨ ਦਾ ਆ। ਇਹ ਤਿੰਨ ਸਾਢੇ ਤਿੰਨ ਸਾਲ ਹੋ ਗਏ ਵੋਟਾਂ ਪਈਆਂ ਨੂੰ, ਇਹ ਸੁੱਤੀ ਪਈ ਸਰਕਾਰ। ਇਹਦਾ ਪਹਿਲ ਫਰਜ਼ ਪਹਿਲੋਂ ਬਣਦਾ ਸੀਗਾ ਵੀ ਪਹਿਲੋਂ ਜਾਇਜ਼ਾ ਲੈ ਕੇ ਜਿੱਥੇ ਬੰਨ੍ਹ ਦੀ ਲੋੜ ਆ, ਨੁਕਸਾਨ ਹੋਣਾ ਆ, ਉੱਥੇ ਸਪਰ ਬੰਨੇ ਜਾਣ, ਪੱਥਰ ਲਾਏ ਜਾਣ, ਪਰ ਕੋਈ ਕੰਮ ਸਰਕਾਰ ਨੇ ਕੀਤਾ ਨਹੀਂ। ਇਦਾਂ ਨਹੀਂ ਕਰਨੀ ਚਾਹੀਦੀ। ਹਾਲਾਤ ਬੜੇ ਮਾੜੇ ਹੋ ਗਏ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ, ਉਹ ਦੇਖੋ ਮੌਕਾ ਆਣ ਕੇ, ਉਹ ਜੇ ਦੇਖਦੇ ਆ ਕੁਝ ਕਰਦੇ ਕੋਈ ਨਹੀਂ ਯਾਰ। ਨਾ ਤੇ ਤਾਰ ਆ ਇੱਥੇ, ਢਾਹ ਲੱਗੀ ਹੋਈ ਆ, ਕੋਈ ਪ੍ਰਸ਼ਾਸਨ ਦਾ ਕੰਮ ਨਹੀਂ। ਡੀਸੀ ਆ ਜਾਵੇ, ਐਮਐਲਏ ਆ ਜਾਵੇ, ਗੇੜਾ ਮਾਰਦੀ ਗੱਲਾਂ ਕਰਦੀ ਤੁਰ ਜਾਂਦੇ ਆ।
ਜੋ ਤੁਸੀਂ ਸੁਣ ਰਹੇ ਆ ਲੋਕਾਂ ਦੀਆਂ ਗੱਲਾਂ, ਇਹ ਲੋਕਾਂ ਦਾ ਰੋਸਾ ਆ। ਇਹਦੇ ਵਿੱਚ ਕਿਸੇ ਨੂੰ ਇਹ ਨਹੀਂ ਸੋਚਣ ਦੀ ਲੋੜ ਵੀ ਯਾਰ ਸਾਡੇ ਹੱਕ 'ਚ ਆ ਜਾਂ ਸਾਡੇ ਵਿਰੋਧ 'ਚ ਆ। ਮੈਂ ਕਹਿੰਦਾ ਹੁੰਦਾ ਯਾਰ ਇਹ ਲੋਕ ਕੋਈ ਬਗਾਨੇ ਨਹੀਂ ਹੈਗੇ। ਅਸੀਂ ਪੰਜਾਬੀ ਜਿਹੜੇ ਆ ਉਹ ਮਨੁੱਖਤਾ ਦੇ ਸਿਧਾਂਤ ਨੂੰ, ਮਾਨਵਤਾ ਨੂੰ ਸਮਝਣ ਵਾਲੇ ਲੋਕ ਆ। ਅਸੀਂ ਬਾਬੇ ਨਾਨਕ ਦੇ ਪੈਰੋਕਾਰ ਆ। ਸੋ ਇਹਨਾਂ ਲੋਕਾਂ ਦੇ ਵਿੱਚ ਜਾ ਕੇ ਖੜੋ। ਜਿਹੜਾ ਲੀਡਰ ਇਹਨਾਂ ਦੇ ਯਾਰ ਵਿੱਚ ਜਾ ਕੇ ਖੜ ਗਿਆ ਨਾ, ਆਪਾਂ ਨੂੰ ਇਹ ਪਤਾ ਆ ਉਹ ਪ੍ਰਵਾਨਿਤ ਆ। ਉਹ ਕੋਈ ਵੀ ਪਾਰਟੀ ਦਾ, ਮੈਨੂੰ ਨਹੀਂ ਪਤਾ ਕਿਹੜੀ ਪਾਰਟੀ ਦਾ, ਪਰ ਜਿਹੜਾ ਨਹੀਂ ਖੜ ਸਕਿਆ, ਜਿਹੜਾ ਲੋਕਾਂ ਦਾ ਨਹੀਂ ਬਣ ਸਕਿਆ ਬਾਈ, ਫਿਰ ਪ੍ਰਵਾਨਿਤ ਨਹੀਂ ਹੁੰਦਾ। ਇੰਨੀ ਕੁ ਗੱਲ ਆ। ਬਾਕੀ ਧੰਨਵਾਦ ਤੁਹਾਡਾ। ਤੇ ਆਪਾਂ ਇੱਕ ਸਿਰਫ ਪੀੜ ਦਿਖਾ ਲੈਣੀ ਸੀ ਕਿ ਅੱਗੇ ਜਿਹੜਾ ਨੁਕਸਾਨ ਆ ਉਹ ਪਿੰਡਾਂ ਨੂੰ ਹੋ ਜਾਣਾ, ਹਜ਼ਾਰਾਂ ਏਕੜ ਫਸਲ ਤਬਾਹ ਹੋ ਜਾਣੀ ਆ। ਚਾਰ ਪੰਜ ਕੁ ਫੁੱਟ ਹੀ ਪਾਣੀ ਨੀਵਾਂ ਰਹਿ ਗਿਆ ਆ, ਤੇ ਜੇ ਕਿਤੇ ਪਾਣੀ ਵੱਧ ਗਿਆ, ਆਹ ਜਿਹੜਾ ਬੰਨ ਆ ਸਰਕਾਰੀ ਜਾਂ ਪੱਕਾ ਬੰਨ ਆ, ਏਦੂ ਫਿਰ ਜੇ ਪਾਣੀ ਟੱਪ ਗਿਆ ਤੇ ਨੁਕਸਾਨ ਤੈਅ ਆ। ਪਰ ਇਹਨਾਂ ਦਾ ਹੌਸਲਾ ਆ ਯਾਰ, ਇਹ ਆਪੇ ਹੀ ਆਪਣੇ ਸਿਰ ਖੁਦ ਵਿਚਾਰੇ ਲੱਗੇ ਆ। ਸੋ ਉਮੀਦ ਕਰਦੇ ਆ ਕਿ ਚਲੋ ਆਪਾਂ ਸੁੱਖ ਮੰਗੀਏ ਤੇ ਅਰਦਾਸ ਕਰਦੇ ਆ ਕਿ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਬੇਕਾਰ ਨਾ ਜਾਵੇ ਤੇ ਰੱਬ ਹੁਣ ਇੱਥੇ ਸੁੱਖ ਰੱਖੇ। ਸੋ ਧੰਨਵਾਦ ਜੀ, ਸ਼ੁਕਰੀਆ। ਜੇ ਕੋਈ ਸੰਸਥਾਵਾਂ ਜਿਹੜੀਆਂ ਆ ਉਹ ਇਸ ਜਗ੍ਹਾ ਪਹੁੰਚਣਾ ਚਾਹੁੰਦੀਆਂ ਆ ਤੇ ਜ਼ਰੂਰ ਇੱਥੇ ਪਹੁੰਚ ਸਕਦੀਆਂ ਆ। ਮੋਸਟ welcome. ਇਹ ਇਲਾਕਾ ਜ਼ਰੂਰ ਇੱਕ ਵਾਰੀ ਦੱਸ ਦਿਓ ਤੇ ਇੱਕ ਵਾਰ ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ।
ਇਹ ਜੀ ਪਿੰਡ ਪਰਜੀਆਂ ਬਿਹਾਰੀਪੁਰ ਤੇ ਕੰਨੀਆਂ, ਇਹ ਦੋਵਾਂ ਪਿੰਡਾਂ ਦੀ ਹੱਦ ਆ। ਇਹ ਪਚਵੰਜਾ ਚੁਰੰਜਾ ਪਚਵੰਜਾ ਛਪੰਜਾ ਨੰਬਰ ਬੁਰਜੀ। ਜੇ ਕਿਸੇ ਨੇ ਸੰਪਰਕ ਕਰਨਾ, ਇੱਥੇ ਆਉਣਾ ਚਾਹੁੰਦਾ, ਅਠਾਨਵੇਂ ਇੱਕ ਪੰਤਾਲੀ ਚੁਤਾਲੀ ਜ਼ੀਰੋ ਛਪੰਜਾ, ਅਠਾਨਵੇਂ ਇੱਕ ਪੰਤਾਲੀ ਚੁਤਾਲੀ ਜ਼ੀਰੋ ਛਪੰਜਾ ਮੇਰਾ ਨੰਬਰ ਆ।
ਕਰ ਜੀ।
ਜੇ ਕੋਈ ਸੰਪਰਕ ਕਰਕੇ ਇੱਥੇ ਆਉਣਾ ਚਾਹੁੰਦਾ, ਸੇਵਾ ਕਰਨਾ ਚਾਹੁੰਦਾ, ਇੱਥੇ ਜ਼ਰੂਰਤ ਹੈਗੀ ਆ ਤਾਰ, ਖਾਲੀ ਬੋਰੇ, ਭਰੇ ਬੋਰੇ, ਚੀਜ਼ਾਂ ਦੀ ਜ਼ਰੂਰਤ ਆ, ਉਹ ਜ਼ਰੂਰ ਇੱਥੇ ਤੱਕ ਪਹੁੰਚਾ ਪਹੁੰਚਾ ਕੇ ਤੇ ਇਲਾਕਾ ਬਚਾ ਸਕਦੇ ਆ।
ਹੂੰ
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।